ਇਸ ਵੇਲੇ ਦੀ ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ, ਜਿਨ੍ਹਾਂ ਨੇ ਆਪਣੇ ਐਕਸ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਉਹ ਪੋਸਟ ਦੇ ਵਿੱਚ ਲਿਖਦੇ ਹਨ ਕਿ ਅਸੀਂ ਆਪਣੀ ਭੈਣ ਕੁਲਵਿੰਦਰ ਕੌਰ ਦੇ ਨਾਲ ਇੱਕ ਮੁੱਠ ਹਾਂ, ਉਹਦੀ ਹਿੰਮਤ ਤੇ ਤਾਕਤ ਦੇਖ ਕੇ ਅਸੀਂ ਉਹਦੇ ਨਾਲ ਖੜ੍ਹੇ ਹਾਂ। ਤੇ ਉਹਨਾਂ ਦਾ ਕਹਿਣਾ ਹੈ ਕਿ ਕੰਗਨਾ ਰਣੌਤ ਜੋ ਕਿ ਆਪਣੀ ਮਾਵਾਂ ਭੈਣਾਂ ਜਾਂ ਕਿਸਾਨਾਂ ਨੂੰ ਗਲਤ ਬੋਲਦੀ ਸੀ, ਸਿੱਖ ਭਾਈਚਾਰੇ ਨੂੰ ਗਲਤ ਬੋਲਦੀ ਸੀ, ਕੁਲਵਿੰਦਰ ਕੌਰ ਨੇ ਚੰਡੀਗੜ੍ਹ ਹਵਾਈ ਅੱਡੇ ਦੇ ਉੱਤੇ ਉਹਨਾਂ ਦੇ ਥੱਪੜ ਮਾਰਿਆ ਸੀ ਤੇ ਕੁਲਵਿੰਦਰ ਕੌਰ ਨੇ ਕਿਸੇ ਤੋਂ ਕੋਈ ਮਾਫੀ ਨਹੀਂ ਸੀ ਮੰਗੀ। ਕੁਲਵਿੰਦਰ ਕੌਰ ਦਾ ਤਬਾਦਲਾ ਸਾਰੇ ਨੇ ਕਹਿ ਰਹੇ ਨੇ ਕਿ ਕੰਗਨਾ ਰਣੌਤ ਕਰਕੇ ਕੀਤਾ ਗਿਆ ਤੇ ਇਹ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਕੁਲਵਿੰਦਰ ਕੌਰ ਦਾ ਜਿਹੜਾ ਬਦਲੀ ਜਿਹੜੀ ਕੀਤੀ ਗਈ ਹੈ ਉਹ ਕੰਗਨਾ ਰਣੌਤ ਕਰਕੇ ਨਹੀਂ ਕੀਤੀ ਗਈ ਤੇ ਉਹਨਾਂ ਦੇ ਹਸਬੰਡ ਨੇ ਜਿਹੜੇ ਉਹ ਵੀ ਸੀ I S F ਦੇ ਵਿੱਚ ਆਪਣੀ ਨੌਕਰੀ ਨਿਭਾ ਰਹੇ ਨੇ ਤੇ ਕੰਗਨਾ ਰਣੌਤ ਨੇ ਉਹਨਾਂ ਦੀ ਬਦਲੀ ਨਹੀਂ ਕਰਾਈ, ਉਹਨਾਂ ਨੇ ਮਾਫੀ ਨਹੀਂ ਮੰਗੀ ਸੀ ਤੇ ਉਹਨਾਂ ਨੇ ਆਪਣੇ ਹਸਬੰਡ ਦੇ ਕਰਕੇ ਆਪਣੀ ਬਦਲੀ ਕਰਾਈ ਹੈ ਤੇ ਉੱਥੇ ਆਪਣੇ ਹਸਬੰਡ ਦੇ ਨਾਲ ਰਹਿਣ ਗਏ ਨੇ। ਇਹ ਸਾਰੀ ਗੱਲਬਾਤ ਕੁਲਵਿੰਦਰ ਕੌਰ ਦੇ ਭਰਾ ਸ਼ੇਰ ਸਿੰਘ ਨੇ ਲਾਈਵ ਹੋ ਕੇ ਦੱਸੀ ਸੀ, ਇੱਕ ਪੋਸਟ ਪਾਈ ਸੀਗੀ ਆਪਣੇ ਪੇਜ ਦੇ ਉੱਤੇ ਉਹਨਾਂ ਨੇ। ਹੁਣ ਅੰਮ੍ਰਿਤਪਾਲ ਨੇ ਇਸ ਗੱਲ ਨੂੰ ਲੈ ਕੇ ਟਵੀਟ ਕੀਤਾ ਆਪਣੇ ਐਕਸ ਅਕਾਊਂਟ ਦੇ ਉੱਤੇ, ਉਹਦੇ ਨਾਲ ਖੜ੍ਹੇ ਹਾਂ ਤੇ ਉਹਨਾਂ ਦਾ ਕਹਿਣਾ ਹੈ ਕਿ ਕੰਗਨਾ ਰਣੌਤ ਜੋ ਕਿ ਆਪਣੀ ਮਾਵਾਂ ਭੈਣਾਂ ਜਾਂ ਕਿਸਾਨਾਂ ਨੂੰ ਗਲਤ ਬੋਲਦੀ ਸੀ, ਸਿੱਖ ਭਾਈਚਾਰੇ ਨੂੰ ਗਲਤ ਬੋਲਦੀ ਸੀ, ਕੁਲਵਿੰਦਰ ਕੌਰ ਨੇ ਚੰਡੀਗੜ੍ਹ ਹਵਾਈ ਅੱਡੇ ਦੇ ਉੱਤੇ ਉਹਨਾਂ ਦੇ ਥੱਪੜ ਮਾਰਿਆ ਸੀ ਤੇ ਕੁਲਵਿੰਦਰ ਕੌਰ ਨੇ ਕਿਸੇ ਤੋਂ ਕੋਈ ਮਾਫੀ ਨਹੀਂ ਸੀ ਮੰਗੀ। ਕੁਲਵਿੰਦਰ ਕੌਰ ਦਾ ਤਬਾਦਲਾ ਸਾਰੇ ਨੇ ਕਹਿ ਰਹੇ ਨੇ ਕਿ ਕੰਗਨਾ ਰਣੌਤ ਕਰਕੇ ਕੀਤਾ ਗਿਆ ਤੇ ਇਹ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਕੁਲਵਿੰਦਰ ਕੌਰ ਦਾ ਜਿਹੜਾ ਬਦਲੀ ਜਿਹੜੀ ਕੀਤੀ ਗਈ ਹੈ ਉਹ ਕੰਗਨਾ ਰਣੌਤ ਕਰਕੇ ਨਹੀਂ ਕੀਤੀ ਗਈ ਤੇ ਉਹਨਾਂ ਦੇ ਹਸਬੰਡ ਨੇ ਜਿਹੜੇ ਉਹ ਵੀ ਸੀ I S F ਦੇ ਵਿੱਚ ਆਪਣੀ ਨੌਕਰੀ ਨਿਭਾ ਰਹੇ ਨੇ ਤੇ ਕੰਗਨਾ ਰਣੌਤ ਨੇ ਉਹਨਾਂ ਦੀ ਬਦਲੀ ਨਹੀਂ ਕਰਾਈ, ਉਹਨਾਂ ਨੇ ਮਾਫੀ ਨਹੀਂ ਮੰਗੀ ਸੀ ਤੇ ਉਹਨਾਂ ਨੇ ਆਪਣੇ ਹਸਬੰਡ ਦੇ ਕਰਕੇ ਆਪਣੀ ਬਦਲੀ ਕਰਾਈ ਹੈ ਤੇ ਉੱਥੇ ਆਪਣੇ ਹਸਬੰਡ ਦੇ ਨਾਲ ਰਹਿਣ ਗਏ ਨੇ। ਇਹ ਸਾਰੀ ਗੱਲਬਾਤ ਕੁਲਵਿੰਦਰ ਕੌਰ ਦੇ ਭਰਾ ਸ਼ੇਰ ਸਿੰਘ ਨੇ ਲਾਈਵ ਹੋ ਕੇ ਦੱਸੀ ਸੀ, ਇੱਕ ਪੋਸਟ ਪਾਈ ਸੀਗੀ ਆਪਣੇ ਪੇਜ ਦੇ ਉੱਤੇ ਉਹਨਾਂ ਨੇ। ਹੁਣ ਅੰਮ੍ਰਿਤਪਾਲ ਨੇ ਇਸ ਗੱਲ ਨੂੰ ਲੈ ਕੇ ਟਵੀਟ ਕੀਤਾ ਆਪਣੇ ਐਕਸ ਅਕਾਊਂਟ ਦੇ ਉੱਤੇ, ਉਹਦੇ ਨਾਲ ਖੜ੍ਹੇ ਹਾਂ ਤੇ ਉਹਨਾਂ ਦਾ ਕਹਿਣਾ ਹੈ ਕਿ ਕੰਗਨਾ ਰਣੌਤ ਜੋ ਕਿ ਆਪਣੀ ਮਾਵਾਂ ਭੈਣਾਂ ਜਾਂ ਕਿਸਾਨਾਂ ਨੂੰ ਗਲਤ ਬੋਲਦੀ ਸੀ, ਸਿੱਖ ਭਾਈਚਾਰੇ ਨੂੰ ਗਲਤ ਬੋਲਦੀ ਸੀ, ਕੁਲਵਿੰਦਰ ਕੌਰ ਨੇ ਚੰਡੀਗੜ੍ਹ ਹਵਾਈ ਅੱਡੇ ਦੇ ਉੱਤੇ ਉਹਨਾਂ ਦੇ ਥੱਪੜ ਮਾਰਿਆ ਸੀ ਤੇ ਕੁਲਵਿੰਦਰ ਕੌਰ ਨੇ ਕਿਸੇ ਤੋਂ ਕੋਈ ਮਾਫੀ ਨਹੀਂ ਸੀ ਮੰਗੀ। ਕੁਲਵਿੰਦਰ ਕੌਰ ਦਾ ਤਬਾਦਲਾ ਸਾਰੇ ਨੇ ਕਹਿ ਰਹੇ ਨੇ ਕਿ ਕੰਗਨਾ ਰਣੌਤ ਕਰਕੇ ਕੀਤਾ ਗਿਆ ਤੇ ਇਹ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਕੁਲਵਿੰਦਰ ਕੌਰ ਦਾ ਜਿਹੜਾ ਬਦਲੀ ਜਿਹੜੀ ਕੀਤੀ ਗਈ ਹੈ ਉਹ ਕੰਗਨਾ ਰਣੌਤ ਕਰਕੇ ਨਹੀਂ ਕੀਤੀ ਗਈ ਤੇ ਉਹਨਾਂ ਦੇ ਹਸਬੰਡ ਨੇ ਜਿਹੜੇ ਉਹ ਵੀ ਸੀ I S F ਦੇ ਵਿੱਚ ਆਪਣੀ ਨੌਕਰੀ ਨਿਭਾ ਰਹੇ ਨੇ ਤੇ ਕੰਗਨਾ ਰਣੌਤ ਨੇ ਉਹਨਾਂ ਦੀ ਬਦਲੀ ਨਹੀਂ ਕਰਾਈ, ਉਹਨਾਂ ਨੇ ਮਾਫੀ ਨਹੀਂ ਮੰਗੀ ਸੀ ਤੇ ਉਹਨਾਂ ਨੇ ਆਪਣੇ ਹਸਬੰਡ ਦੇ ਕਰਕੇ ਆਪਣੀ ਬਦਲੀ ਕਰਾਈ ਹੈ ਤੇ ਉੱਥੇ ਆਪਣੇ ਹਸਬੰਡ ਦੇ ਨਾਲ ਰਹਿਣ ਗਏ ਨੇ। ਇਹ ਸਾਰੀ ਗੱਲਬਾਤ ਕੁਲਵਿੰਦਰ ਕੌਰ ਦੇ ਭਰਾ ਸ਼ੇਰ ਸਿੰਘ ਨੇ ਲਾਈਵ ਹੋ ਕੇ ਦੱਸੀ ਸੀ, ਇੱਕ ਪੋਸਟ ਪਾਈ ਸੀਗੀ ਆਪਣੇ ਪੇਜ ਦੇ ਉੱਤੇ ਉਹਨਾਂ ਨੇ। ਹੁਣ ਅੰਮ੍ਰਿਤਪਾਲ ਨੇ ਇਸ ਗੱਲ ਨੂੰ ਲੈ ਕੇ ਟਵੀਟ ਕੀਤਾ ਆਪਣੇ ਐਕਸ ਅਕਾਊਂਟ ਦੇ ਉੱਤੇ।